ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਏ ਆਂਗੇ ਖੇਤ ਕੱਖ ਕੱਢਣ ਝੋਨੇ 'ਚੋਂ। ਤੜਕੀ ਇਹ ਚੱਕ ਲਈ ਦਾਤੀ ਕਹਿੰਦੇ। ਤੇ ਆਹ ਦੇਖੋ, ਜਿਹੜਾ ਆਪਾਂ ਤੁਹਾਨੂੰ ਖੱਬਲ ਦਿਖਾਇਆ ਸੀਗਾ ਵੀ ਇਹ ਲੱਗ ਜਾਂਦਾ ਹੁੰਦਾਗਾ ਬਾਅਦ 'ਚ, ਤੇ ਇਹ ਐਂ ਲੱਗ ਰਿਹਾ ਸੀਗਾ, ਹੁਣ ਵੀ ਲੱਗਣ ਲੱਗ ਗਿਆ ਸੀਗਾ। ਤੇ ਆਪਾਂ ਚਾਹ ਪਾਣੀ ਪੀ ਕੇ ਇੱਕ ਵਾਰੀ ਆ ਗਏ ਖੇਤ ਠੰਡੇ ਠੰਡੇ, ਤੇ ਬਾਅਦ 'ਚ ਫਿਰ ਆਹ ਮੱਥੇ ਵੀ ਲੱਗਣ ਲੱਗ ਜਾਂਦਾ ਹੁੰਦਾਗਾ, ਫਿਰ ਇਹ ਤੰਗ ਕਰੂਗਾ। ਤੇ ਹੁਣ ਹਜੇ ਵਧੀਆ ਗਾ। ਤੇ ਆਪਣਾ ਝੋਨਾ ਦੱਸੋ ਕਿਵੇਂ ਆ ਮਿੱਤਰੋ। ਤੇ ਆਪਾਂ ਤੁਹਾਨੂੰ ਪਹਿਲਾਂ ਸਿੱਧੀ ਬਿਜਾਈ ਵਾਲਾ ਵੀ ਦਿਖਾਇਆ ਸੀ ਆਪਣੇ ਭਰਾਵਾਂ ਦਾ ਝੋਨਾ ਹਨਾ, ਬਾਈ ਕੁਲਦੀਪ ਨੰਬਰਦਾਰ ਦਾ। ਤੇ ਆਪਾਂ ਉਹਨਾਂ ਉਹਨਾਂ ਨੇ ਆਪਾਂ ਨੂੰ ਸਲਾਹ ਦਿੱਤੀ, ਤੁਹਾਨੂੰ ਦੱਸਿਆ ਸੀਗਾ, ਪਰ ਆਪਾਂ ਬੀਜਿਆ ਨਹੀਂ ਹੈਗਾ, ਆਪਾਂ ਐਤਕੀ ਲਾ ਹੀ ਦਿੱਤਾ। ਆਪਾਂ ਵੈਸੇ ਆਈ ਵਾਰੀ ਲਾਉਣੇ ਹੁੰਦੇ, ਆਪਾਂ ਬੀਜਦੇ ਬੀਜਦੇ ਰਹਿ ਗਏ। ਤੇ ਝੋਨਾ ਦੇਖ ਲਓ ਆਪਣਾ ਕਿਵੇਂ ਹੈਗਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਕੱਖ ਇਹਦੇ 'ਚ ਵੈਸੇ ਹੈ ਨਹੀਂ, ਆਪਾਂ ਇੱਕ ਵਾਰੀ ਗੇੜਾ ਦੇਣ ਲੱਗਿਆ। ਕੱਲ ਮੈਂ ਪੰਦਰਾਂ ਮਿੰਟਾਂ 'ਚ ਇੱਕ ਕਿੱਲੇ 'ਚ ਗੇੜਾ ਦੇਤਾ ਸੀਗਾ, ਤੇ ਅੱਜ ਆਪਾਂ ਇੱਧਰ ਗੇੜਾ ਦਿੰਨੇ ਹੈਗੇ। ਸਾਰੇ ਪੰਜ ਬੂਟੇ ਸੀ ਗਿਣਵੇਂ, ਤੇ ਦਵਾਈ ਆਪਾਂ ਪਾਈ ਸੀ ਪਟੀਲਾ ਕਲੋਰ। ਤੇ ਬਾਕੀ ਹੁਣ ਜਿਹੜਾ ਕੋਈ ਇੱਕ ਅੱਧਾ ਬੂਟਾ ਹੋਇਆ ਉਹ ਆਪਾਂ ਹੁਣ ਖਿੱਚ ਦਿੰਨੇ ਆ, ਰੇਹ ਦਾ ਅਸਰ ਨਾ ਲਊ ਹਨਾ। ਤੇ ਬਾਕੀ ਤੁਸੀਂ ਆਪਣੇ ਕਮੈਂਟਾਂ 'ਚ ਦੱਸਿਓ ਵੀ ਤੁਸੀਂ ਕਿਹੜੀ ਦਵਾਈ ਪਾਉਣੇ ਹੋ ਤੇ ਕੱਖ ਕਿੰਨੇ ਕੁ ਹੁੰਦੇ ਹੈਗੇ ਹਨਾ। ਬਾਕੀ ਬਾਣਾ ਦਾ ਵੀ ਫਰਕ ਹੁੰਦਾ, ਕਿਸੇ 'ਚ ਜ਼ਿਆਦਾ ਹੁੰਦੇ ਹੁੰਦੇ ਹੈਗੇ ਰੇਸਲੇ ਬਾਣਾ 'ਚ, ਜਿੱਥੇ ਪਾਣੀ ਘੱਟ ਖੜਦਾ ਉੱਥੇ ਵੀ ਜ਼ਿਆਦਾ ਹੁੰਦੇ ਹੈਗੇ, ਦਵਾਈ ਘੱਟ ਅਸਰ ਕਰਦੀ ਆ। ਤੇ ਝੋਨਾ ਚੈੱਕ ਕਰੋ ਆਪਣਾ ਮਿੱਤਰੋ, ਦੋ ਵਾਰੀ ਰੇਹ ਪਾਈ ਆ ਇਹਦੇ 'ਚ, ਪੌਣਾ ਪੌਣਾ ਗੱਟਾ। ਤੇ ਦੇਖੋ ਕਿਵੇਂ ਆ। ਤੇ ਆਪਾਂ ਦਿੰਨੇ ਆ ਕੱਖਾਂ ਦਾ ਗੇੜਾ, ਤੇ ਕਿਹੜੇ ਕਿਹੜੇ ਕੱਖ ਹੁੰਦੇ ਆ ਆਪਣੇ ਤੁਹਾਨੂੰ ਇਹ ਵੀ ਦਿਖਾਵਾਂ। ਨੜੂ ਸਮਾਖ, ਇੱਕ ਹੋਰ ਹੁੰਦਾ ਨਵਾਂ ਕੱਖ ਜਿਹੜਾ ਜਿੰਨਾ ਦੇ ਵੀ ਹੁੰਦਾ ਉਹ ਖੇਤਾਂ 'ਚ, ਉਹ ਵੀ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਤੁਹਾਨੂੰ ਦਿਖਾਉਣੇ ਆ, ਚੱਲਦੇ ਆ ਫਿਰ। ਇੱਕ ਆਪਣੇ ਆਹ ਕੱਖ ਹੁੰਦਾ ਬਈ, ਇਹ ਆਪਣੇ ਸਾਰੇ ਖੇਤਾਂ 'ਚ ਹੀ ਹੋਣ ਲੱਗ ਰਿਹਾ ਹੁਣ। ਇਹਦਾ ਬੀਜ ਪਤਾ ਨਹੀਂ ਕਿੱਧਰੋਂ ਆਇਆਗਾ, ਪਤਾ ਨਹੀਂ ਤਾਂ ਕੱਸੀ ਦੇ ਪਾਣੀ 'ਚ ਆਇਆਗਾ ਨਹਿਰ ਦੇ 'ਚ। ਤੇ ਵੈਸੇ ਅਸੀਂ ਦੇਖਿਆਗਾ ਕਈ ਥਾਵਾਂ ਤੇ ਜਿੱਥੇ ਕੱਸੀ ਦਾ ਪਾਣੀ ਲੱਗਦਾ ਵੀ ਨਹੀਂ ਨਾ, ਉੱਥੇ ਵੀ ਇਹ ਕੱਖ ਹੋਣ ਲੱਗ ਰਿਹਾਗਾ। ਤੇ ਇਹ ਤੰਗ ਬਾਹਲਾ ਕਰਦਾ, ਇਹਦੀ ਜੜ ਬਾਹਲੀ ਡੂੰਘੀ ਜਾਂਦੀ ਹੈਗੀ ਪਤੰਦਰ ਦੀ। ਮੰਨ ਲਓ ਇਹ ਜਿੱਥੋਂ ਤੱਕ ਤੁਹਾਨੂੰ ਆਹ ਚਿੱਟਾ ਦਿਖਾਈ ਦੇ ਰਿਹਾਗਾ, ਤਾਂ ਤੱਕ ਇੱਥੋਂ ਤੱਕ ਇਹ ਵਿੱਚ ਇੰਨਾ ਗੁੜਿਆ ਹੁੰਦਾਗਾ। ਤੇ ਇਹ ਲੱਗਿਆ ਵੀ ਪੋਦ 'ਚ ਹੋਇਆਗਾ, ਆਪਣੇ ਇਹ ਪੋਦ 'ਚ ਹੋਇਆ ਸੀਗਾ, ਕਿਉਂਕਿ ਬਾਂਹ 'ਚ ਤਾਂ ਆਪਾਂ ਦਵਾਈ ਪਾਤੀ, ਤੁਹਾਨੂੰ ਦੱਸਿਆ ਵੀ ਇੰਨਾ ਹੋਇਆ ਨਹੀਂ ਕੱਖ। ਤੇ ਪਰ ਜੇ ਕੋਈ ਦਵਾਈ ਨਾ ਪਾਵੇ ਜਾਂ ਘੱਟ ਅਸਰ ਕਰੇ ਹਨਾ, ਦਵਾਈ ਵਧੀਆ ਨਾ ਪਾਵੇ ਕੋਈ, ਉਹਦੇ 'ਚ ਵੀ ਹੁੰਦਾਗਾ ਇਹ, ਬਹੁਤ ਹੁੰਦਾ ਇਹ ਵੈਸੇ। ਤੇ ਹੋਰ ਕਿਹਦੇ ਕਿਹਦੇ ਹੁੰਦਾ ਆਪਾਂ ਨੂੰ ਇਹ ਵੀ ਦੱਸਿਓ। ਤੇ ਇੱਕ ਗੱਲ ਹੋਰ ਆ, ਆਪਾਂ ਐਤਕੀ ਵੱਟਾਂ ਪੋਚੀਆਂ ਨਹੀਂ ਹੈਗੀਆਂ। ਪਹਿਲਾਂ ਆਈ ਵਾਰੀ ਆਪਾਂ ਬਾਹਲਾ ਮੱਥਾ ਮਾਰਦੇ, ਕਹਿੰਦੇ ਆ ਕੱਖ ਹੋ ਜਾਂਦਾ ਵੱਟਾਂ ਤੇ ਜੇ ਪੋਚੇ ਨਾ ਐ ਹੋ ਜਾਂਦਾ ਹਨਾ। ਆਹ ਤੁਸੀਂ ਦੇਖੋ ਜਮਾਂ ਬਈ ਇੱਕ ਡੱਕਾ ਵੀ ਕੱਖ ਦਾ ਨਹੀਂ ਹੈਗਾ। ਐਤਕੀ ਯਾਰ ਸਵਾਦ ਆ ਗਿਆ ਦਵਾਈ ਪਾਏ ਦਾ। ਪਹਿਲਾਂ ਪਾ ਦਿੰਦੇ ਹੁੰਦੇ ਸੀ ਦਵਾਈ, ਪਤਾ ਨਹੀਂ ਕੀ ਚੱਕਰ ਸੀ ਯਾਰ, ਤੇ ਕੱਖ ਹੋ ਜਾਂਦਾ ਸੀ। ਪਰ ਇੱਕ ਗੱਲ ਹੋਰ ਆ, ਪਰ ਪਹਿਲਾਂ ਮੈਂ ਨਾ ਪੋਦ ਤੇ ਦਵਾਈ ਨਹੀਂ ਕਰਦਾ ਹੁੰਦਾ ਸੀਗਾ, ਜਿਹੜੀ ਝੋਨੇ ਦੀ ਆਪਾਂ ਪਨੀਰੀ ਲਾਉਣੇ ਆ ਉਹਦੇ ਤੇ ਦਵਾਈ ਨਹੀਂ ਕਰਦਾ ਸੀ ਮੈਂ, ਤੇ ਉਹ ਸਾਰਾ ਜਿਹੜਾ ਵਿੱਚ ਹੀ ਲੱਗ ਜਾਂਦਾ ਸੀਗਾ ਕੱਖ ਝੋਨੇ 'ਚ, ਤੇ ਫਿਰ ਮਿੱਤਰੋ ਅੱਖਾਂ 'ਚ ਖੂਨ ਲਿਆ ਦਿੰਦਾ ਸੀ ਉਹ, ਤੁਹਾਨੂੰ ਪਤਾ ਹੀ ਹੈ ਹਨਾ, ਤੰਗ ਬਹੁਤ ਕਰਦਾ ਸੀਗਾ। ਤੇ ਇਸ ਵਾਰੀ ਮੈਂ ਪੋਦ ਤੇ ਮਾਰੀ ਸੀਗੀ ਨੋਮਨੀ ਗੋਲਡ ਦਵਾਈ, ਤੇ ਪੋਦ ਤੇ ਵੀਰ ਬਣ ਕੇ ਜ਼ਰੂਰ ਮਾਰਿਆ ਕਰੋ, ਸੌ ਰੁਪਏ ਦੀ ਸ਼ੀਸ਼ੀ ਆਉਂਦੀ ਹੈਗੀ। ਤੇ ਇਦੋਂ ਬਾਅਦ ਤੰਗ ਬਾਹਲਾ ਕਰਦਾ, ਆਪਾਂ ਜੇ ਉਦੋਂ ਘੋਲ ਕਰ ਜਾਈਏ ਨਾ ਤਾਂ ਮੁੜ ਕੇ ਫਿਰ ਇੱਧਰ ਦਿਹਾੜੀਆਂ ਬਾਹਲੀਆਂ ਲੱਗਦੀਆਂ ਨੇ, ਤੇ ਤੁਹਾਨੂੰ ਪਤਾ ਹੀ ਆ ਫਿਰ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਵੀ ਆਪਾਂ ਕਿੰਨਾ ਤੰਗ ਹੁੰਦੇ ਆ ਹਨਾ ਕੱਖ ਕੱਢਣ ਵੇਲੇ। ਤੇ ਬਾਕੀ ਹੋਰ ਦੇਖਦੇ ਆ ਜੇ ਕੋਈ ਹੈਗਾ ਹੋਰ ਬੂਟਾ ਕੱਖਾਂ ਦਾ। ਵੈਸੇ ਹੁਣ ਤੱਕ ਆਪਾਂ ਆਹ ਕਿਆਰੇ ਦੇ ਅੱਧ 'ਚ ਗੇੜਾ ਦੇਤਾ ਦੇਖੋ, ਤੇ ਆਪਾਂ ਹਜੇ ਇੱਕ ਬੂਟਾ ਹੀ ਮਿਲਿਆ, ਉਹ ਤੁਹਾਨੂੰ ਦਿਖਾਤਾ ਹਨਾ, ਬੰਸਰੀ ਜੀ ਦਾ ਨਵਾਂ ਜਿਹਾ ਕੱਖ, ਪਤਾ ਨਹੀਂ ਕਿੱਧਰੋਂ ਹੋਣ ਲੱਗਿਆ ਉਹ ਵੈਰਾਈਟੀ। ਓਨਾ ਟਾਈਮ ਬਾਣ ਚੋਂ ਕੱਖ ਕੱਢਣ ਤੇ ਨਹੀਂ ਲੱਗਿਆ ਤੇ ਜਿੰਨਾ ਖੱਬਲ ਕੱਢਣ ਤੇ ਲੱਗ ਗਿਆ, ਇੱਧਰ ਤਿੜਾਂ ਕੱਢਣ ਤੇ। ਆਹ ਦੇਖੋ ਦੋਸਤੋ, ਤੁਹਾਨੂੰ ਦੱਸਿਆ ਸੀ ਨਾ ਇੱਕ ਬਲੌਗ 'ਚ ਆਪਾਂ ਵੀ ਇਹ ਐਂ ਅੱਗੇ ਜੜਾਂ ਲਾ ਲਾ ਕੇ ਗਾਹਾਂ ਦੀ ਗਾਹਾਂ ਵਿੱਚ ਵੜ ਜਾਂਦੀ ਹੈ ਝੋਨੇ ਦੇ। ਆਹ ਦੇਖੋ, ਇਦੋਂ ਵੱਧ ਟਾਈਮ ਤਾਂ ਆਹ ਖਾ ਗਈ। ਉਹ 'ਚ ਤਾਂ ਆਪਣੇ ਝੋਨੇ ਤਾਂ ਗਿਣਵੇਂ ਬੂਟੇ ਸੀਗੇ ਸਾਰੇ, ਪੰਜ ਸੱਤ ਕੁ ਬੂਟੇ ਸੀਗੇ, ਦੋ ਕਿੱਲਿਆਂ 'ਚ ਗੇੜਾ ਦੇਤਾ ਆਪਾਂ ਮੰਨ ਲਓ ਅੱਧੇ ਕੁ ਘੰਟੇ 'ਚ। ਉਹ ਵੀ ਆਪਾਂ ਵੀ ਡੰਡੀਆਂ ਬਣਾ ਕੇ ਤੁਰੀ ਗਏ ਬਸ ਐਂ। ਜੇ ਆਪਾਂ ਮੋਟਾ ਗੇੜਾ ਦੇਣਾ ਹੁੰਦਾ, ਚਾਹੇ ਬੂਟਾ ਐਂ ਦੂਰੋਂ ਦਿਖੀ ਜਾਂਦਾ ਕੱਖਾਂ ਦਾ ਆਪਾਂ ਨੂੰ ਹਨਾ, ਤੇ ਜੇ ਉਸ ਤਰ੍ਹਾਂ ਗੇੜਾ ਦੇਣਾ ਹੁੰਦਾ ਤਾਂ ਲੋੜ ਹੀ ਨਹੀਂ ਸੀਗੀ, ਕਿਉਂਕਿ ਬੂਟੇ ਗਿਣਵੇਂ ਸੀਗੇ। ਮਿੱਤਰੋ ਕੱਖ ਆਪਾਂ ਕੱਢਿਆ ਹੀ ਸੀਗੇ, ਤਿੰਨ ਕਿੱਲਿਆਂ 'ਚ ਗੇੜਾ ਦੇ ਆਏ ਸੀ, ਹੁਣ ਰਹਿ ਗਏ ਆਪਣੇ ਦੋ ਕਿੱਲੇ। ਤੇ ਹੁਣ ਆਪਾਂ ਘਰੇ ਆ ਗਏ ਸੀਗੇ ਇੱਕ ਵਾਰ ਰੋਟੀ ਖਾਣ, ਤੇ ਫੇਰ ਦੇਖਦੇ ਹਾਂ ਅੱਗੇ ਕੀ ਕੰਮ ਆ ਆਪਾਂ ਨੂੰ। ਹਜੇ ਸਰਦੂਲਗੜ੍ਹ ਵੀ ਕੰਮ ਆਗਾ, ਆਪਾਂ ਜਰਸੀਆਂ ਜੀਆਂ ਬਣਵਾਉਣੀਆਂ ਦਿੱਤੀਆਂ ਨੇ ਉੱਥੇ, ਉੱਥੇ ਵੀ ਜਾ ਕੇ ਆਉਣਾਗਾ। ਲੈ ਵੀ ਮਿੱਤਰੋ ਆਪਾਂ ਚੱਲੇ ਸੀਗੇ ਹੁਣ ਜਰਸੀਆਂ ਦਾ ਪਤਾ ਕਰਨ, ਤੁਹਾਨੂੰ ਦੱਸਿਆ ਸੀ ਜਰਸੀਆਂ ਬਣਵਾਉਣੀਆਂ ਨੇ ਸਰਦੂਲਗੜ੍ਹ। ਆ ਮਲਾਂਗਾ ਮੇਰੇ ਨਾਲ ਦੇ ਭਰਤੀ ਵਾਲੇ, ਐਤਕੀ ਇਹਨਾਂ ਨੂੰ ਭਰਤੀ ਕਰਾਉਣਾ। ਉਹ ਵੀ ਮਿੱਤਰੋ ਆਪਾਂ ਜਰਸੀਆਂ ਵਾਲੇ ਕੋਲੇ ਜਾ ਆਏ ਸੀ ਤੇ ਹੁਣ ਆਪਾਂ ਲੱਗੇ ਕਚੌਰੀ ਖਾਣ। ਜਰਸੀਆਂ ਆਪਾਂ ਕਰਾਏ ਸੀਗੇ ਸਿਲੈਕਟ, ਤੇ ਕਚੌਰੀ ਤੁਹਾਨੂੰ ਦਿਖਾਈ ਦਿੱਤੀ ਸੀਗੀ, ਖਾ ਕੇ ਵਾਪਸ ਚੱਲ ਪਏ ਪਿੰਡ ਨੂੰ। ਆਪਾਂ ਚੱਲਿਆ ਮਿੱਤਰੋ ਰਨਿੰਗ ਕਰਨ, ਤੇ ਉੱਥੇ ਮੁੰਡਿਆਂ ਨੂੰ ਭਰਤੀ ਦੀ ਤਿਆਰੀ ਲਵਾਉਣੇ ਹੁੰਦੇ ਹੈਗੇ।
Down up down up down up down up down.
ਚਲੋ
ਹੁਣ ਆ ਗਿਆ। ਕੀ ਹੋ ਗਿਆ?
ਚਲੋ ਚਲੋ ਚਲੋ, ਸਾਰੀ ਆਈ ਹੈ। ਬਣਾ ਦੇ ਦੁਬਾਰੇ, ਟੇਢਾ ਫੋਨ ਕਰਕੇ ਬਣਾਈ ਪਰ।
ਬਹੁਤ ਆ ਯਾਰ।
ਹਾਂ ਆ ਗਿਆ।
ਕੀ ਕਰਾਉਣਾ ਤੂੰ?
ਮੈਂ ਇੱਧਰ ਕਮਾਉਣ ਲੱਗਾ ਤੂੰ
ਫੇਰ ਫੇਰ ਆ ਗਿਆ।
ਦੇਖੋ।
ਵੀ ਅੱਠ ਤੋਂ ਦਾ ਹੈ।
ਤੇ ਹੁਣ ਆਪਾਂ ਚੱਲੇ ਆਂਗੇ ਖੇਤ। ਆਪਣੀਆਂ ਦੋ ਮੋਟਰਾਂ ਪੈਂਦੀਆਂ ਸੀਗੀਆਂ ਤੇ ਰਾਤ ਨੂੰ ਲਾਈਟ ਆਊਗੀ ਤੇ ਆਪਣੇ ਤਿੰਨ ਕਿੱਲਿਆਂ 'ਚ ਪਾਣੀ ਪੈਂਦਾ ਕੀਤਾ ਹੋਇਆਗਾ, ਤੇ ਫਿਰ ਆਪਾਂ ਇੱਕ ਮੋਟਰ ਰਾਤ ਨੂੰ ਬੰਦ ਹੀ ਕਰਿਆ ਹੋਣਾ, ਇੱਕ ਨਾਲ ਹੀ ਭਰ ਜੂਗਾ ਸਵੇਰ ਨੂੰ। ਤੇ ਆਪਾਂ ਫਿਰ ਬਲੌਗ ਇੱਥੇ ਹੀ ਖਤਮ ਕਰਦੇ ਆਂ ਤੇ ਹੁਣ ਆਪਾਂ ਮਿਲਦੇ ਆਂ ਫਿਰ ਤੁਹਾਨੂੰ ਅਗਲੇ ਬਲੌਗ 'ਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।